ਗੁਰਦੀਪ ਸਿੰਘ ਨਕਸ਼ਦੀਪ ਪੰਜਕੋਹਾ ਦੇ ਨਾਵਲ ਦਲ ਦਲ ਦੇ ਫੁੱਲ ਦਾ ਅਗਲਾ ਕਾਂਡ 15 ਭਾਗ 3। ਟਰੀਨਾ ਨੇ ਆਪ ਉਸ ਦੇ ਮਨ ਵਿੱਚ ਇੱਕ ਖਾਸ ਥਾਂ ਬਣਾ ਲਈ ਸੀ, ਜਿਸ ਕਰਕੇ ਹਰ ਔਰਤ ਨੂੰ ਤੱਕਣ ਵੇਲੇ ਉਹਨੂੰ ਟਰੀਨਾ ਦਿਸਣ ਲੱਗ ਪੈਂਦੀ ਸੀ। ਉਹਨੂੰ ਇਹ ਅਹਿਸਾਸ ਵੀ ਸੀ ਕਿ ਟਰੀਨਾ ਜਿਸਮ ਵੇਚਦੀ ਰਹੀ ਸੀ, ਪਰ ਉਹ ਉਸ ਕਰਕੇ ਹੀ ਤਾਂ ਬਦਲ ਚੁੱਕੀ ਸੀ ਤੇ ਉਹਦੇ ਪ੍ਰਤੀ ਉਹ ਹੁਣ ਜਿਸਮ ਦੀ ਵਫਾ ਨਿਭਾ ਵੀ ਰਹੀ ਸੀ। ਸ਼ਾਇਦ ਤਦੇ ਉਸ ਵਕਤ ਵੀ ਉਹ ਸਿਸਲੀ ਪਿੱਛੇ ਖੂਬਸੂਰਤ ਟਰੀਨਾ ਨੂੰ ਹੀ ਤੱਕ ਰਿਹਾ ਸੀ। ਉਸ ਦੀ ਬੜੀ ਜ਼ਬਰਦਸਤ ਸੋਚ ਉਹਨੂੰ ਸਿਸਲੀ ਵੱਲੋਂ ਮੋੜ ਕੇ ਟਰੀਨਾ ਵੱਲ ਲਿਜਾ ਰਹੀ ਸੀ। ਟਰੀਨਾ ਜਿਸ ਰੁਤਬੇ ਉੱਤੇ ਹੁਣ ਸੀ, ਆਪਣੇ ਉਸ ਰੁਤਬੇ ਅਤੇ ਅੰਤਾਂ ਦੀ ਖੂਬਸੂਰਤੀ ਨਾਲ ਉਹ ਕਿਸੇ ਵੀ 35 ਜਾਂ 36 ਸਾਲ ਦੇ ਨੌਜਵਾਨ ਨੂੰ ਆਪਣਾ ਸਾਥੀ ਚੁਣ ਸਕਦੀ ਸੀ। ਪਰ ਉਸ ਨੂੰ ਮੇਰੇ ਬਿਨਾਂ ਕਿਸੇ ਹੋਰ ਮਰਦ ਵਿੱਚ ਦਿਲਚਸਪੀ ਹੈ ਹੀ ਨਹੀਂ, ਕਿਉਂਕਿ ਉਹ ਮੇਰੇ ਪਿਆਰ ਵਿੱਚ ਪਿਘਲ ਚੁੱਕੀ ਹੈ। ਮੇਰੇ ਸਾਹਮਣੇ ਉਸਦੇ ਗਾਹਕ ਆਪਣੀ ਹੋਂਦ ਗਵਾ ਚੁੱਕੇ ਸਨ। ਹਾਂ, ਉਸਦੇ ਪਿਆਰ ਵਿੱਚ ਇੰਤਹਾ ਦੀ ਸਰਗਮ ਹੈ, ਪਰ ਐਨੀ ਦੇਰ ਵੇਸਵਾ ਰਹਿਣ ਕਾਰਨ ਸ਼ਾਇਦ ਉਹ ਕਦੇ ਆਪਣੇ ਆਪ ਹੀ ਮੇਰੇ ਉੱਤੇ ਕੋਈ ਹੱਕ ਅਜਮਾਉਣ ਦੀ ਹਿੰਮਤ ਨਹੀਂ ਸੀ ਕਰ ਸਕੀ ਤੇ ਪਿੱਛੇ ਜਿਹੇ ਉਸਦੇ ਕੀਤੇ ਪਿਆਰ ਦੇ ਇਜ਼ਹਾਰ ਵਿੱਚ ਬੋਲੇ ਬੋਲ ਮੇਰੇ ਪ੍ਰਤੀ ਪਿਆਰ ਦੇ ਚਿੱਤਰ ਹੋ ਨਿਬੜੇ ਸਨ। ਫਿਰ ਮੇਰੇ ਨਾਲ ਐਨੇ ਪਿਆਰ ਵਿੱਚ ਡੁੱਬਣ ਦੇ ਬਾਵਜੂਦ ਉਹਨੇ ਮੈਨੂੰ ਸਿਸਲੀ ਕੋਲ ਘੱਲਿਆ ਸੀ ਤੇ ਇਹ ਸਿਸਲੀ ਮੇਰੇ ਵੱਲੋਂ ਵਿਖਾਏ ਜ਼ਰਾ ਕੁ ਕਾਬੂ ਨਾਲ ਹੀ ਆਪਣੇ ਸਵੈਮਾਨ ਨੂੰ ਅੱਗੇ ਲੈ ਬੈਠੀ ਹੈ। ਉਹ ਇਹ ਸਭ ਕੁਝ ਇੱਕਦਮ ਸੋਚ ਗਿਆ। ਉਹਨੇ ਇੱਕ ਲੰਮਾ ਸਾਹ ਲਿਆ ਤੇ ਫਿਰ ਉਸਨੇ ਬਹੁਤ ਹੀ ਨਿਮਰਤਾ ਨਾਲ ਸਿਸਲੀ ਦਾ ਹੱਥ ਆਪਣੇ ਹੱਥ ਵਿੱਚ ਲੈ ਕੇ ਚੁੰਮਿਆ ਤੇ ਆਖਿਆ, ਨਹੀਂ, ਅਜਿਹੀ ਗੱਲ ਨਹੀਂ ਸਿਸਲੀ, ਤੂੰ ਤਾਂ ਬਹੁਤ ਹੀ ਖੂਬਸੂਰਤ ਹੈ। ਵੇਖ ਤੇਰਾ ਸਰੀਰ, ਮੈਂ ਇਸ ਲਈ ਪਿਘਲਦਾ ਜਾ ਰਿਹਾ, ਮੇਰਾ ਕਾਬੂ ਟੁੱਟਦਾ ਜਾ ਰਿਹਾ। ਤੇਰੀ ਗਲਵੱਕੜੀ ਦਾ ਨਿੱਘ ਤਾਂ ਇੱਕ ਸੋਮਾ ਹੈ। ਤੇਰਾ ਬੇਬੀ ਚਿਹਰਾ ਕਿੰਨਾ ਦਿਲਕਸ਼ ਹੈ। ਕਿਸੇ ਵੀ ਮਰਦ ਦੀ ਕੀ ਮਜਾਲ ਕਿ ਉਹ ਇਸ ਨੂੰ ਵੇਖ ਕੇ ਆਪਣੀ ਨਜ਼ਰ ਇੱਕ ਪਾਸੇ ਕਰ ਲਵੇ। ਵੇਖ ਤੇਰਾ ਸਾਰਾ ਜਿਸਮ ਕਿੰਨਾ ਦਿਲਕਸ਼ ਹੈ। ਵੇਖ ਤੂੰ ਕਿੰਨੀ ਸੋਹਣੀ ਹੈ। ਵੇਖ ਵੇਖ ਤੇਰੇ ਹੱਥ ਕਿੰਨੇ ਸੋਹਣੇ ਹਨ ਤੇ ਤੂੰ ਆਪਣੇ ਪੈਰ ਵੇਖ। ਪਰ ਸਿਸਲੀ, ਤੂੰ ਮੇਰੀ ਇੱਕ ਬਹੁਤ ਵਧੀਆ ਮਿੱਤਰ ਬਣ ਚੁੱਕੀ ਹੈ ਤੇ ਮੈਂ ਹੁਣ ਇਸ ਮੌਕੇ ਦਾ ਲਾਭ ਉਠਾ ਕੇ ਆਪਣੇ ਤਨ ਦੀ ਭੁੱਖ ਨੂੰ ਪੂਰੀ ਕਰਕੇ ਕੱਲ੍ਹ ਨੂੰ ਤੈਨੂੰ ਨਾ ਅਪਣਾਉਣ ਦੀ ਘਟੀਆ ਹਰਕਤ ਕਦੇ ਨਹੀਂ ਕਰਾਂਗਾ, ਕਿਉਂਕਿ ਮੈਂ ਟਰੀਨਾ ਦੇ ਬਹੁਤ ਕਰੀਬ ਜਾ ਚੁੱਕਿਆ ਹਾਂ। ਹੁਣ ਉਹ ਮੇਰੀ ਜ਼ਿੰਦਗੀ ਹੈ। ਮੈਨੂੰ ਹੁਣ ਇਸ ਗੱਲ ਦਾ ਅਹਿਸਾਸ ਹੋ ਗਿਆ ਕਿ ਤੇਰੇ ਨਾਲ ਜੁੜਨਾ ਮੇਰੇ ਵੱਲੋਂ ਟਰੀਨਾ ਨਾਲ ਕੀਤੀ ਬਹੁਤ ਵੱਡੀ ਬੇਵਫਾਈ ਹੋਵੇਗੀ। ਮੇਰੇ ਸੁਭਾਅ ਵਿੱਚ ਬੇਵਫਾਈ ਨਹੀਂ ਹੈ। ਉਹਨੇ ਵੇਖਿਆ ਕਿ ਸਿਸਲੀ ਦਾ ਚਿਹਰਾ ਗੁੱਸੇ ਵਿੱਚ ਲਾਲੀ ਫੜਦਾ ਜਾ ਰਿਹਾ ਸੀ ਤੇ ਉਹਨੇ ਬੋਲਣਾ ਜਾਰੀ ਰੱਖਿਆ, ਤੂੰ ਮੇਰੇ ਨਾਲ ਇੰਜ ਗੁੱਸੇ ਨਾ ਹੋ। ਮੈਂ ਤੈਨੂੰ ਠੁਕਰਾ ਨਹੀਂ ਰਿਹਾ, ਸਗੋਂ ਤੇਰੀ ਇੱਜ਼ਤ ਕਰ ਰਿਹਾ ਹਾਂ। ਤੇਰੇ ਜਿਸਮ ਨਾਲ ਮਿਲੀ ਤ੍ਰਿਪਤੀ ਮੇਰੇ ਲਈ ਬਹੁਤ ਵੱਡੀ ਗੱਲ ਹੋਵੇਗੀ, ਇੱਕ ਸੁਪਨਾ ਪੂਰਾ ਹੋਣ ਵਾਂਗ, ਪਰ ਵਫਾਦਾਰੀ ਮੇਰਾ ਬਹੁਤ ਵੱਡਾ ਸਿਧਾਂਤ ਹੈ। ਤੈਨੂੰ ਭਲਾ ਮੈਂ ਤੁੱਛ ਜਿਹਾ ਬੰਦਾ, ਇੱਕ ਬੇਕਾਰ ਜਿਹਾ ਬੰਦਾ ਕਿਵੇਂ ਠੁਕਰਾ ਸਕਦਾ ਹਾਂ? ਇਸ ਵਾਰ ਸਿਸਲੀ ਦੀ ਆਵਾਜ਼ ਵਿੱਚ ਇਤਰਾਜ਼ ਹੀ ਨਹੀਂ ਬਲਕਿ ਤਲਖੀ ਵੀ ਸੀ। ਪਰ ਜੇ ਟਰੀਨਾ ਨਾਲ ਤੈਨੂੰ ਇੰਨਾ ਪਿਆਰ ਹੈ ਤਦ ਇੱਥੇ ਕੀ ਕਰਨਾ ਹੈ ਤੂੰ? ਤੂੰ ਮੈਨੂੰ ਫੋਨ ਉੱਤੇ ਆਖ ਦਿੰਦਾ ਕਿ ਤੂੰ ਉਸ ਦੇ ਪਿਆਰ ਵਿੱਚ ਡੁੱਬ ਚੁੱਕਿਆ, ਮੈਨੂੰ ਕੀ ਇਤਰਾਜ਼ ਸੀ? ਫਿਰ ਮੈਂ ਆਪਣੇ ਇਸ ਮਨ ਨੂੰ ਸਮਝਾ ਦਿੰਦੀ ਕਿ ਮੇਰੇ ਇਸ ਇੱਕ ਪਾਸੜ ਪਿਆਰ ਦਾ ਕੋਈ ਅਰਥ ਨਹੀਂ।
ਮੰਨਦਾ ਕੀ ਹੈ, ਇਹ ਤਾਂ ਬਥੇਰੀ ਵਾਰ ਜਜ਼ਬਾਤੀ ਹੋ ਬਹਿੰਦਾ। ਪਰ ਹਵਾਈ ਅੱਡੇ ਉੱਤੇ ਤੂੰ ਕਿੰਨੀ ਦਿਲਚਸਪੀ ਨਾਲ ਮੇਰੇ ਚੁੰਮਣ ਵਿੱਚ ਖੋ ਗਿਆ ਸੀ, ਖੋ ਗਿਆ ਸੀ ਕਿ ਨਹੀਂ? ਉਦੋਂ ਕਿੱਥੇ ਗਈ ਸੀ ਟਰੀਨਾ ਪ੍ਰਤੀ ਤੇਰੀ ਵਫਾ? ਤੂੰ ਉਦੋਂ ਤਾਂ ਮੈਨੂੰ ਰੋਕਿਆ ਨਹੀਂ। ਤੂੰ ਤਾਂ ਇੱਕ ਸੁਹਿਰਦ ਮਿੱਤਰ ਵੀ ਨਹੀਂ ਕਮਲ, ਨਾ ਉਸ ਦਾ ਤੇ ਨਾ ਮੇਰਾ। ਸਿਸਲੀ ਹੁਣ ਗੁੱਸੇ ਵਿੱਚ ਸੀ ਤੇ ਉਸ ਦੇ ਬੁੱਲ੍ਹ ਫਰਕਣ ਲੱਗ ਪਏ ਸੀ। ਤੂੰ ਸਮਝਦਾ ਕਿ ਮੈਂ ਤੇਰੇ ਉੱਤੇ ਡੁੱਲ੍ਹ ਗਈ? ਕੀ ਇਹੋ ਗੱਲ ਹੈ? ਨਹੀਂ, ਇਹ ਗੱਲ ਨਹੀਂ ਹੈ। ਹਾਂ, ਇਹ ਗੱਲ ਬਿਲਕੁਲ ਨਹੀਂ ਹੈ। ਤੂੰ ਇਸ ਭਰਮ ਵਿੱਚ ਨਾ ਰਹੀਂ। ਮੈਂ ਬਹੁਤ ਦੇਰ ਤੋਂ ਤੇਰੇ ਵਿਚਾਰ ਤੇ ਵਤੀਰੇ ਨੂੰ ਪਰਖਦੀ ਆਈ ਹਾਂ। ਇੰਜ ਮੈਂ ਤੇਰੇ ਵੱਲ ਬਹੁਤ ਹੌਲੀ-ਹੌਲੀ ਅਤੇ ਬਹੁਤ ਸੋਚ ਸਮਝ ਕੇ ਵਧੀ ਹਾਂ। ਅੱਜ ਮੈਂ ਸਾਰਾ ਦਿਨ ਇਹੋ ਸੋਚਦੀ ਰਹੀ ਕਿ ਆਪਣੇ ਪਿਆਰ ਨੂੰ ਦਰਸਾਉਣ ਦੀ ਤੇਰੇ ਅੰਦਰ ਕੋਈ ਝਿਜਕ ਹੈ। ਤੂੰ ਸ਼ਰਮਾਉਂਦਾ ਹੈ ਤੇ ਉਸ ਝਿਜਕ ਕਾਰਨ ਤੂੰ ਮੈਨੂੰ ਖੁੱਲ੍ਹ ਕੇ ਆਪਣੇ ਨਾਲ ਨਹੀਂ ਲਾ ਪਾਉਂਦਾ। ਮੈਂ ਸੋਚਿਆ ਕਿ ਤੇਰੀ ਉਸ ਝਿਜਕ ਨੂੰ ਅੱਜ ਮੈਂ ਆਪ ਹੀ ਦੂਰ ਕਰ ਦੇਵਾਂ, ਪਰ ਹੁਣ ਮੈਨੂੰ ਇਸ ਗੱਲ ਦਾ ਅਹਿਸਾਸ ਹੋਇਆ ਕਿ ਤੈਨੂੰ ਮੇਰਾ ਨਹੀਂ ਬਲਕਿ ਟਰੀਨਾ ਦਾ ਜ਼ਿਆਦਾ ਫਿਕਰ ਹੈ, ਜਿਹੜੀ ਇੱਥੇ ਹੈ ਵੀ ਨਹੀਂ। ਮੇਰੇ ਪ੍ਰਤੀ ਤੇਰੇ ਮਨ ਵਿੱਚ ਸ਼ਾਇਦ ਕੋਈ ਵੀ ਭਾਵ ਨਹੀਂ ਹੈ। ਤੇਰੇ ਸ਼ਬਦ ਸਿਰਫ ਵਕਤ ਟਪਾਉਣ ਦੇ ਸਾਧਨ ਹਨ। ਤੂੰ ਮੈਨੂੰ ਠੁਕਰਾ ਕੇ ਇੰਜ ਮੈਨੂੰ ਬੇਇੱਜ਼ਤ ਕਰ ਦੇਵੇਂਗਾ, ਮੈਂ ਕਦੇ ਇੰਜ ਨਹੀਂ ਸੀ ਸੋਚਿਆ, ਕਦੇ ਵੀ। ਮੈਂ ਕਿੰਨੀ ਮੂਰਖ ਨਿਕਲੀ। ਇੰਨੀ ਦੇਰ ਆਪਾਂ ਗੱਲਾਂ ਕਰਦੇ ਰਹੇ, ਕੀ ਤੂੰ ਕਦੇ ਇੱਕ ਵਾਰ ਵੀ ਮੈਨੂੰ ਇਹ ਦੱਸਿਆ ਕਿ ਤੂੰ ਟਰੀਨਾ ਨਾਲ ਦਿਲੋਂ ਬਹੁਤ ਜੁੜ ਗਿਆ? ਸਗੋਂ ਹਵਾਈ ਅੱਡੇ ਤੇ ਚੁੰਮਦਿਆਂ ਤੂੰ ਮੈਨੂੰ ਇਹ ਅਹਿਸਾਸ ਕਰਵਾਇਆ ਜਿਵੇਂ ਕਿ ਤੂੰ ਮੈਨੂੰ ਚੁੰਮ ਕੇ ਬਹੁਤ ਖੁਸ਼ ਸੀ, ਕਿ ਨਹੀਂ? ਕੀ ਮੈਂ ਝੂਠ ਆਖ ਰਹੀ ਹਾਂ? ਪਹਿਲਾਂ ਮੈਂ ਹੀ ਤਾਂ ਚੁੰਮਣ ਤੋਂ ਹਟੀ, ਪਰ ਤੂੰ ਤਾਂ ਨਹੀਂ। ਤੂੰ ਤਾਂ ਇੱਥੇ ਆ ਕੇ ਕੀ ਇੱਕ ਵਾਰ ਜ਼ਿਕਰ ਕੀਤਾ ਕਿ ਟਰੀਨਾ ਹੁਣ ਤੇਰੀ ਜ਼ਿੰਦਗੀ ਹੈ? ਸਗੋਂ ਤੂੰ ਤਾਂ ਇੱਕ ਵਾਰ ਉਹਨੂੰ ਆਪਣੀ ਗਰਲਫ੍ਰੈਂਡ ਮੰਨਣ ਤੋਂ ਵੀ ਝਿਜਕਦਾ ਸੀ, ਯਾਦ ਹੈ ਤੈਨੂੰ? ਪਰ ਜੇ ਤੂੰ ਆਪਣੇ ਤੇ ਟਰੀਨਾ ਦੇ ਪਿਆਰ ਬਾਰੇ ਮੇਰੇ ਕੋਲ ਹਲਕਾ ਜਿਹਾ ਇਸ਼ਾਰਾ ਵੀ ਕੀਤਾ ਹੁੰਦਾ, ਤਦ ਮੈਂ ਆਪਣੇ ਕੱਪੜੇ ਉਤਾਰ ਕੇ ਤੇਰੇ ਕੋਲੋਂ ਇੰਜ ਆਪਣੀ ਬੇਇੱਜ਼ਤੀ ਕਿਉਂ ਕਰਵਾਉਂਦੀ? ਕਮਲ ਨੇ ਉਸ ਦਾ ਹੱਥ ਫੇਰ ਫੜਿਆ, ਪਰ ਸਿਸਲੀ ਨੇ ਝਟਕੇ ਨਾਲ ਆਪਣਾ ਹੱਥ ਛੁਡਾ ਲਿਆ, ਇਹ ਆਖ ਕੇ, ਹੱਥ ਨਾ ਲਾ ਮੈਨੂੰ, ਮੇਰੇ ਨਾਲ ਇੰਜ ਕਦੇ ਨਹੀਂ ਹੋਈ। ਤੂੰ ਕਰ ਲਈ ਤੇ ਮੈਂ ਸਹਿ ਲਈ। ਇਸ ਵਿਸ਼ੇ ਦਾ ਇੱਥੇ ਹੀ ਅੰਤ ਕਰ ਦੇ। ਸਿਸਲੀ, ਤੂੰ ਮੈਨੂੰ ਗਲਤ ਨਾ ਸਮਝ ਕਿਰਪਾ ਕਰਕੇ। ਤੇਰੀ ਮੇਰੇ ਮਨ ਵਿੱਚ ਬਹੁਤ ਇੱਜ਼ਤ ਹੈ, ਕਮਲ ਨੇ ਮਸੀਂ ਆਖਿਆ। ਬਿਨ ਬੋਲਿਆਂ ਇੱਕਦਮ ਸਿਸਲੀ ਉੱਠੀ ਤੇ ਉਹਨੇ ਕੱਪੜੇ ਪਾਏ ਤੇ ਸਰਹਾਣਾ ਚੁੱਕ ਕੇ ਲਿਵਿੰਗ ਰੂਮ ਦੇ ਸੋਫੇ ਤੇ ਜਾ ਪਈ। ਉਸ ਦੇ ਮਗਰ ਮਗਰ ਕਮਲ ਉਸ ਨੂੰ ਮਨਾਉਣ ਗਿਆ, ਪਰ ਉਸਨੇ ਉਸ ਨੂੰ ਬੁਰੀ ਤਰ੍ਹਾਂ ਝਿੜਕ ਦਿੱਤਾ। ਕਮਲ, ਪਾਸੇ ਚਲਿਆ ਜਾ। ਪੁਰਾਣੀ ਦੋਸਤੀ ਸਦਕਾ ਤੈਨੂੰ ਮੈਂ ਆਪਣੇ ਅਪਾਰਟਮੈਂਟ ਤੋਂ ਬਾਹਰ ਨਹੀਂ ਕੱਢਣਾ ਚਾਹੁੰਦੀ। ਅੱਜ ਦੀ ਰਾਤ ਤੂੰ ਮੇਰਾ ਮਹਿਮਾਨ ਹੈ, ਕਿਰਪਾ ਕਰਕੇ ਤੂੰ ਮੈਨੂੰ ਹੋਰ ਗੁੱਸਾ ਨਾ ਦਵਾ। ਜਾ ਤੇ ਬਿਸਤਰ ਉੱਤੇ ਸੌਂ ਜਾ। ਜੋ ਮੇਰੇ ਨਾਲ ਅੱਜ ਹੋਇਆ ਇੰਜ ਕਦੇ ਨਹੀਂ ਹੋਇਆ। ਮਰਦ ਲਿਲਕੜੀਆਂ ਕੱਢਦੇ ਰਹੇ ਨੇ ਮੇਰੇ ਅੱਗੇ ਤੇ ਤੂੰ ਅੱਜ ਮੈਨੂੰ ਬੇਇੱਜ਼ਤ ਕਰ ਦਿੱਤਾ। ਜਾ ਮੇਰੇ ਪਾਸੋਂ ਦੂਰ ਤੇ ਮੈਨੂੰ ਸੌਣ ਦੇ। ਸਿਸਲੀ ਦਾ ਮੂੰਹ ਗੁੱਸੇ ਵਿੱਚ ਹੋਰ ਲਾਲ ਹੋ ਚੁੱਕਿਆ ਸੀ। ਉਦੋਂ ਕਮਲ ਨੂੰ ਇਸ ਗੱਲ ਦਾ ਅਹਿਸਾਸ ਹੋਇਆ ਕਿ ਸਿਸਲੀ ਉਸ ਵੱਲੋਂ ਉਸ ਦੇ ਸਰੀਰ ਪ੍ਰਤੀ ਵਿਖਾਈ ਬੇਰੁਖੀ ਕਰਕੇ ਆਪਣੇ ਆਪ ਨੂੰ ਬੇਇੱਜ਼ਤ ਸਮਝਣ ਲੱਗ ਪਈ ਸੀ ਤੇ ਉਸ ਦੀ ਨਾਂਹ ਸਿਸਲੀ ਦੇ ਆਪਣੇ ਮਨ ਉੱਤੇ ਬਹੁਤ ਵੱਡੀ ਠੋਕਰ ਮਾਰ ਗਈ ਸੀ। ਉਸ ਦਾ ਗੁੱਸਾ ਦੱਸ ਰਿਹਾ ਸੀ ਕਿ ਉਹ ਆਪਣੇ ਆਪ ਨੂੰ ਉਸ ਵੱਲੋਂ ਠੁਕਰਾਈ ਗਈ ਔਰਤ ਸਮਝਣ ਲੱਗ ਪਈ ਸੀ। ਉਹਦਾ ਉਸ ਵਕਤ ਦਿਲ ਕੀਤਾ ਕਿ ਉਹ ਉਸ ਨੂੰ ਚੁੱਕ ਕੇ ਬਿਸਤਰ ਵਿੱਚ ਲੈ ਜਾਵੇ ਤੇ ਉਹ ਉਸ ਧੁੰਦ ਵਿੱਚ ਡੁੱਬ ਜਾਵੇ ਜਿਸ ਵਿੱਚ ਪਹਿਲਾਂ ਉਹ ਟਰੀਨਾ ਕਾਰਨ ਡੁੱਬਣ ਤੋਂ ਡਰ ਗਿਆ ਸੀ। ਉਸ ਦੀ ਸੋਚ ਨੇ ਕਰਵਟ ਬਦਲੀ।
ਕੋਈ ਵਫਾ ਜਾਂ ਬੇਵਫਾਈ ਨਹੀਂ ਹੁੰਦੀ। ਇਹ ਸਭ ਮਨੁੱਖ ਦੇ ਚਿਤਵੇ ਖਿਆਲ ਹਨ। ਵਕਤ ਕੁਝ ਅਜਿਹੇ ਪਲ ਸਾਹਮਣੇ ਲਿਆ ਧਰਦਾ ਹੈ। ਇਹਨਾਂ ਪਲਾਂ ਨੂੰ ਸੰਭਾਲਣਾ ਜਾਂ ਉਹਨਾਂ ਤੋਂ ਬਚਣ ਵਿੱਚ ਕੋਈ ਚੰਗਿਆਈ ਜਾਂ ਬੁਰਿਆਈ ਨਹੀਂ ਹੁੰਦੀ। ਸਿਸਲੀ ਦਾ ਦਿਲ ਤੋੜਨਾ ਕੋਈ ਚੰਗੀ ਕਿਰਿਆ ਵੀ ਨਹੀਂ ਹੈ ਤੇ ਮੈਨੂੰ ਹਿੰਮਤ ਕਰਕੇ ਆਪਣੀ ਪਹਿਲੀ ਸੋਚ ਵਿੱਚੋਂ ਨਿਕਲਣਾ ਚਾਹੀਦਾ ਹੈ ਤੇ ਸਿਸਲੀ ਨੂੰ ਗਲੇ ਲਾਉਣਾ ਚਾਹੀਦਾ ਹੈ। ਪਰ ਸਿਸਲੀ ਦੇ ਕੜਕਦੇ ਬੋਲ ਸੁਣਨ ਤੋਂ ਬਾਅਦ ਉਸ ਵਿੱਚ ਸਿਸਲੀ ਨੂੰ ਚੁੱਕ ਕੇ ਬਿਸਤਰ ਵਿੱਚ ਲਿਆਉਣ ਦੀ ਹਿੰਮਤ ਹੀ ਨਹੀਂ ਪਈ। ਦਰਅਸਲ ਉਹ ਇੰਨੀ ਜ਼ੋਰ ਦੀ ਕੜਕੀ ਕਿ ਕਮਲ ਉਸ ਤੋਂ ਬਹੁਤ ਡਰ ਗਿਆ ਸੀ ਤੇ ਉਸ ਦਾ ਦਿਲ ਜ਼ੋਰ ਨਾਲ ਧੜਕਣ ਲੱਗ ਪਿਆ। ਕੁਝ ਪਲ ਉਹ ਉਸ ਦੇ ਕੋਲ ਖੜ੍ਹਾ ਰਿਹਾ ਤੇ ਕੁਝ ਦੇਰ ਬਾਅਦ ਸਿਸਲੀ ਨੇ ਫਿਰ ਉਸ ਨੂੰ ਬਹੁਤ ਹੀ ਸਖਤੀ ਤੇ ਉੱਚੀ ਆਵਾਜ਼ ਵਿੱਚ ਕਿਹਾ, ਜਾ, ਕਿਰਪਾ ਕਰਕੇ ਮੈਨੂੰ ਸੌਣ ਦੇ। ਇੱਥੇ ਮੇਰੇ ਸਿਰਹਾਣੇ ਖੜ੍ਹ ਕੇ ਤੂੰ ਐਵੇਂ ਮੇਰੀ ਨੀਂਦ ਖਰਾਬ ਨਾ ਕਰ। ਜਾ ਇੱਥੋਂ। ਕੀ ਸੁਣਿਆ ਨਹੀਂ ਤੈਨੂੰ? ਤੈਨੂੰ ਹੁਣ ਵੇਖਣ ਨੂੰ ਵੀ ਮੇਰਾ ਦਿਲ ਨਹੀਂ ਕਰ ਰਿਹਾ। ਜਾ, ਪਾਸੇ ਜਾ। ਸਿਸਲੀ ਦੇ ਫਿਰ ਸਖਤ ਬੋਲ ਸੁਣ ਕੇ ਕਮਲ ਨੂੰ ਕੁਝ ਵੀ ਬੋਲਣਾ ਔਖਾ ਹੋ ਗਿਆ। ਉਹਨੂੰ ਉਸ ਉੱਤੇ ਤਰਸ ਵੀ ਆ ਰਿਹਾ ਸੀ ਤੇ ਉਸ ਦੇ ਆਪਣੇ ਪ੍ਰਤੀ ਕੌੜੇ ਬੋਲਣ ਉੱਤੇ ਇਤਰਾਜ਼ ਵੀ। ਆਪਣੇ ਆਪ ਨੂੰ ਅਜਿਹੀ ਮਾਨਸਿਕ ਸਥਿਤੀ ਵਿੱਚ ਪਾ ਕੇ ਜਿਸ ਵਿੱਚ ਸ਼ਬਦ ਵੀ ਸਹਾਰਾ ਨਾ ਬਣਨ, ਉਹ ਬਿਸਤਰ ਵੱਲ ਮੁੜਿਆ। ਕੱਖਾਂ ਨਾਲੋਂ ਹੌਲਾ ਹੋ ਕੇ ਉਹ ਲਿਵਿੰਗ ਰੂਮ ਤੋਂ ਵਾਪਸ ਬਿਸਤਰ ਤੀਕ ਗਿਆ। ਉਹ ਫਿਰ ਸਿਸਲੀ ਨੂੰ ਕੀਤੀ ਨਾਂਹ ਉੱਤੇ ਪਛਤਾਉਣ ਲੱਗ ਪਿਆ। ਕੀ ਫਰਕ ਪੈ ਜਾਂਦਾ ਜੇ ਇਸ ਨਾਲ ਮੈਂ ਸੌਂ ਲੈਂਦਾ? ਟਰੀਨਾ ਨੂੰ ਵੀ ਕੀ ਫਰਕ ਪੈ ਜਾਂਦਾ? ਕੋਈ ਟਰੀਨਾ ਨੇ ਮੇਰੇ ਉੱਤੇ ਰੋਕ ਲਾਈ ਹੋਈ ਸੀ? ਘੱਟੋ ਘੱਟ ਇਹ ਇੰਨੀ ਨਾਰਾਜ਼ ਤਾਂ ਨਾ ਹੁੰਦੀ। ਹੁਣ ਇਸ ਦਾ ਦਿਲ ਟੁੱਟ ਗਿਆ। ਕਿਸੇ ਦਾ ਦਿਲ ਤੋੜਨਾ ਵੀ ਕਿੱਧਰ ਦੀ ਚੰਗਿਆਈ ਹੈ? ਮੈਂ ਐਵੇਂ ਰੁਕ ਗਿਆ। ਸ਼ਾਇਦ ਇਹ ਬਹੁਤ ਖੁਸ਼ ਹੋ ਜਾਂਦੀ ਤੇ ਹੌਲੀ-ਹੌਲੀ ਇੱਥੋਂ ਪਰਤ ਕੇ ਮੈਂ ਇਸ ਨੂੰ ਸਮਝਾ ਦਿੰਦਾ, ਤਦ ਘੱਟੋ ਘੱਟ ਮੇਰੀ ਆਹ ਬੇਇੱਜ਼ਤੀ ਤਾਂ ਨਾ ਹੁੰਦੀ ਤੇ ਇਹ ਵੀ ਇੰਨਾ ਤੜਫਦੀ ਨਾ। ਕਈ ਵਾਰ ਆਪਣੇ ਘੜੇ ਆਦਰਸ਼ ਕੁਝ ਸੰਵਾਰਨ ਨਾਲੋਂ ਵਿਗਾੜ ਜ਼ਿਆਦਾ ਦਿੰਦੇ ਹਨ। ਇੱਥੋਂ ਬੜਾ ਖੁਸ਼ ਹੋ ਕੇ ਇਸ ਕੋਲੋਂ ਵਿਛੜਦਾ ਤੇ ਫਿਰ ਇਹ ਘਟਨਾ ਟਰੀਨਾ ਨੂੰ ਮੈਂ ਦੱਸ ਦਿੰਦਾ ਕਿ ਬਈ ਮੇਰਾ ਕਾਬੂ ਟੁੱਟ ਗਿਆ ਤੇ ਆਹ ਘਟਨਾ ਘਟ ਗਈ, ਕਿਉਂਕਿ ਉਹ ਤਾਂ ਸਭ ਕੁਝ ਸਮਝ ਸਕਦੀ ਹੈ। ਪਰ ਇਹ ਸਿਸਲੀ ਵੀ ਬੜੀ ਅਜੀਬ ਹੈ। ਸ਼ਾਇਦ ਔਰਤ ਹੁੰਦੀ ਹੀ ਅਜੀਬ ਹੈ ਕਿ ਕਈ ਵਾਰ ਨਾ ਵਫਾ ਸਮਝਦੀ ਹੈ ਤੇ ਨਾ ਬੇਵਫਾਈ। ਜਦੋਂ ਕਿ ਹੁਣ ਇਸ ਨਾਲ ਬਿਸਤਰ ਸਾਂਝਾ ਕਰਨਾ ਮੇਰੀ ਇਸ ਪ੍ਰਤੀ ਬੇਵਫਾਈ ਤਾਂ ਸੀ ਤੇ ਟਰੀਨਾ ਨਾਲ ਵੀ, ਪਰ ਇਹਨੂੰ ਕੌਣ ਸਮਝਾਵੇ? ਪਰ ਉਂਝ ਚੰਗਾ ਹੀ ਹੋਇਆ। ਹੁਣ ਮੇਰਾ ਮਨ ਸਿਸਲੀ ਬਾਰੇ ਕਦੇ ਭਟਕੇਗਾ ਨਹੀਂ। ਇਹ ਔਰਤ ਤਾਂ ਸਮਝਣ ਦੀ ਖੇਚਲ ਵੀ ਨਹੀਂ ਕਰ ਰਹੀ। ਇੰਨਾ ਗੁੱਸਾ? ਚਲੋ ਗੱਲ ਮੁੱਕ ਗਈ ਹੀ ਚੰਗੀ। ਜੇ ਸਵੇਰੇ ਉਂਝ ਠੀਕ ਹੋ ਗਈ ਤਦ ਇਸ ਨੂੰ ਸਮਝਾਵਾਂਗਾ ਹੋਰ ਤਰੀਕੇ ਨਾਲ, ਕਿਉਂਕਿ ਹੁਣ ਤਾਂ ਇਹਨੇ ਮੇਰੀ ਕੋਈ ਸੁਣੀ ਨਹੀਂ। ਜੇ ਸਵੇਰੇ ਨਾ ਮੰਨੀ ਤਦ ਇਸ ਦੀ ਮਰਜ਼ੀ ਬਈ। ਇਸ ਨੇ ਆਪਣਾ ਤਨ ਮੈਨੂੰ ਸਮਰਪਣ ਕਰ ਦਿੱਤਾ ਸੀ, ਪਰ ਮੈਂ ਤਾਂ ਇਸ ਦਾ ਫਾਇਦਾ ਬਿਲਕੁਲ ਨਹੀਂ ਉਠਾਇਆ। ਇਹ ਵੀ ਤਾਂ ਮੇਰਾ ਇੱਕ ਗੁਣ ਹੈ ਜਿਸ ਨੂੰ ਇਹ ਦੇਖ ਹੀ ਨਹੀਂ ਰਹੀ, ਜਾਂ ਕੀ ਮੇਰੀ ਇਸ ਗੁਣ ਦੀ ਇੱਕ ਕਦਰ ਵੀ ਨਹੀਂ ਕਰ ਸਕਦੀ। ਕੋਈ ਹੋਰ ਮਰਦ ਹੁੰਦਾ, ਆਰਾਮ ਨਾਲ ਇਸ ਨਾਲ ਸੌਂ ਕੇ 2 ਦਿਨ ਆਨੰਦ ਮਾਣ ਕੇ ਤੁਰਦਾ ਬਣਦਾ। ਇਸ ਨੂੰ ਕਦਰ ਹੀ ਨਹੀਂ ਮੇਰੀ। ਉਹ ਕਾਫੀ ਦੇਰ ਸੋਚਦਾ ਰਿਹਾ ਤੇ ਫਿਰ ਉਹਨੂੰ ਆਪਣੇ ਪੇਂਡੂ ਮਿੱਤਰ ਜੱਗੇ ਦੀ ਗੱਲ ਯਾਦ ਆ ਗਈ। ਉਹਨੇ ਦੱਸਿਆ ਸੀ, ਕਮਲ, ਇੱਕ ਵਾਰ ਤੇਰੀ ਭਰਜਾਈ ਮੇਰੇ ਨਾਲ ਰੁੱਸ ਗਈ ਤੇ ਵੱਖਰੇ ਮੰਜੇ ਤੇ ਪੈਣ ਲੱਗ ਪਈ। ਪੂਰਾ ਇੱਕ ਮਹੀਨਾ ਲੰਘ ਗਿਆ। ਫਿਰ ਮੈਂ ਸੋਚਿਆ, ਯਾਰ ਜੇ ਮੈਂ ਇਹਨੂੰ ਮਨਾ ਲਵਾਂ, ਮੇਰਾ ਕੋਈ ਤੁਰਲਾ ਲੈ ਜੂ ਮੈਂ ਉਹਨੂੰ ਉਹਦੇ ਮੰਜੇ ਤੋਂ ਚੁੱਕ ਲਿਆ। ਪਹਿਲਾਂ ਉਹ ਆਪਣੇ ਉਲਾਂਭੇ ਦਿੰਦੀ ਰਹੀ ਤੇ ਮੈਂ ਚੁੱਪ ਕਰਕੇ ਸੁਣਦਾ ਰਿਹਾ। ਬਸ ਕੋਈ ਨਾ ਕੋਈ ਨਾ ਆਖੀ ਗਿਆ ਤੇ ਫਿਰ ਉਹ ਮੰਨ ਗਈ ਤੇ ਬਹੁਤ ਖੁਸ਼ ਹੋ ਗਈ ਕਿ ਮੈਂ ਉਹਨੂੰ ਮਨਾਇਆ। ਜਿਵੇਂ ਸਾਡੇ ਵਿੱਚ ਮਾਣ ਹੁੰਦਾ, ਕਮਲ ਤੀਵੀਂ ਵਿੱਚ ਵੀ ਹੁੰਦਾ, ਉਂਝ ਉਹ ਦਿਲ ਵਿੱਚ ਕੁਝ ਨਹੀਂ ਰੱਖ ਸਕਦੀ। ਇਹ ਗੱਲ ਯਾਦ ਆਉਣ ਤੇ ਇੱਕਦਮ ਉਸ ਦੀ ਸੋਚ ਪਲਟੀ, ਚੱਲ ਉੱਠ ਯਾਰ, ਮਨਾ ਇਹਨੂੰ, ਇੰਜ ਨਹੀਂ ਟੁੱਟਣਾ ਚਾਹੀਦਾ। ਚੁੱਪ ਕਰਕੇ ਉਹਨੂੰ ਗੋਦੀ ਵਿੱਚ ਚੁੱਕ ਤੇ ਇੱਥੇ ਬਿਸਤਰ ਵਿੱਚ ਲੈ ਆ ਤੇ ਵਗਦੀ ਨਦੀ ਵਿੱਚ ਨਹਾ ਲੈ। ਬਸ ਇਹੋ ਸੰਸਾਰ ਸਮਝਦਾ ਕਿ ਠੀਕ ਹੈ, ਫਿਰ ਇਹਨੇ ਆਪੇ ਮੰਨ ਜਾਣਾ। ਚੱਲ ਵੀ ਬੰਦਿਆ, ਮਰਦ ਬਣ। ਦੋ ਗਾਲਾਂ ਕੱਢ ਲਏਗੀ, ਹੋਰ ਕੀ। ਉਹ ਉੱਠਿਆ ਤੇ ਉਸਨੇ ਕਮੀਜ਼ ਲਾਹ ਕੇ ਇੱਕ ਪਾਸੇ ਮਾਰਿਆ ਤੇ ਮਲਕੜੇ ਸਿਸਲੀ ਕੋਲ ਗਿਆ, ਜਿਹੜੀ ਚਾਦਰ ਨਾਲ ਮੂੰਹ ਢੱਕ ਕੇ ਪਈ ਸੀ, ਪਰ ਉਹ ਜਾਗਦੀ ਸੀ। ਜਦ ਕੁਝ ਦੇਰ ਅਟਕ ਕੇ ਉਹ ਉਸ ਨੂੰ ਚੁੱਕਣ ਲਈ ਤਿਆਰ ਹੋਇਆ, ਤਦ ਉਸ ਨੂੰ ਵੇਖ ਕੇ ਸਿਸਲੀ ਪਹਿਲਾਂ ਤ੍ਰਭਕੀ, ਫਿਰ ਕੜਕੀ, ਤੂੰ ਮੈਨੂੰ ਸੌਣ ਦੇਣਾ ਕਿ ਨਹੀਂ? ਇੰਨਾ ਸਖਤ ਲਹਿਜਾ ਉਹਨੇ ਸਿਰਫ ਸੀਰਤ ਵਿੱਚ ਵੇਖਿਆ ਸੀ। ਉਸ ਅੰਦਰ ਆਈ ਸ਼ਕਤੀ ਰੇਤ ਵਾਂਗ ਭੁੰਨ ਲੱਗੀ। ਫਿਰ ਉਹਨੂੰ ਲੱਗਿਆ ਕਿ ਉਸ ਵਿਚਲੀ ਤਾਕਤ ਤੇ ਉਸ ਦਾ ਇਰਾਦਾ ਉਸ ਵੇਲੇ ਬਿਲਕੁਲ ਗੈਰ ਹਾਜ਼ਰ ਹੋ ਚੁੱਕੇ ਸੀ। ਉਹ ਥਿੜਕਦਾ ਹੋਇਆ ਵਾਪਸ ਬਿਸਤਰ ਤੇ ਪਰਤ ਆਇਆ ਤੇ ਪਤਾ ਨਹੀਂ ਕਿਉਂ ਉਹ ਫਿਰ ਵੀ ਇੱਕ ਆਸ ਬਣਾ ਕੇ ਪਿਆ ਰਿਹਾ ਕਿ ਸ਼ਾਇਦ ਸਿਸਲੀ ਉਸ ਪਾਸ ਆ ਹੀ ਜਾਵੇ। ਇੰਜ ਉਸੇ ਆਸ ਵਿੱਚ ਪਤਾ ਨਹੀਂ ਕਦੋਂ ਉਸ ਦੀ ਅੱਖ ਲੱਗ ਗਈ। ਦੂਸਰੇ ਦਿਨ ਜਦੋਂ ਉੱਠਿਆ, ਸਿਸਲੀ ਕੰਮ ਉੱਤੇ ਜਾ ਚੁੱਕੀ ਸੀ। ਇੱਕ ਪਲ ਲਈ ਉਹਨੇ ਯਾਦ ਕੀਤਾ ਕਿ ਉਸ ਦਿਨ ਦੀ ਤਾਂ ਸਿਸਲੀ ਨੇ ਛੁੱਟੀ ਲਈ ਹੋਈ ਸੀ, ਫਿਰ ਉਹ ਕੰਮ ਉੱਤੇ ਕਿਉਂ ਚਲੀ ਗਈ ਸੀ? ਉਹ ਸੋਚਣ ਲੱਗਾ, ਸਿਸਲੀ ਮੈਨੂੰ ਇੰਜ ਇਕੱਲਾ ਘਰ ਛੱਡ ਕੇ ਕੰਮ ਤੇ ਕਿਉਂ ਗਈ? ਅਜੀਬ ਹੈ ਔਰਤ ਇਹ, ਇੰਨੀ ਕੁ ਗੱਲ ਪਿੱਛੇ ਇੰਜ ਥੋੜ੍ਹੋਂ ਕਰੀਦਾ। ਉਸ ਨੂੰ ਇਸ ਗੱਲ ਦੀ ਕੋਈ ਸਮਝ ਨਹੀਂ ਸੀ ਪੈ ਰਹੀ। ਕੋਈ ਦੇਰ ਬਾਅਦ ਉਸਨੇ ਫਰਿੱਜ ਖੋਲ੍ਹਿਆ, ਜਿਹੜਾ ਸਮਾਨ ਨਾਲ ਭਰਿਆ ਪਿਆ ਸੀ। ਉਹਦੀ ਸੋਚ ਫੇਰ ਤੁਰੀ, ਸ਼ਾਇਦ ਮੇਰੇ ਇੱਥੇ ਰਹਿਣ ਦੀ ਸਕੀਮ ਕਰਕੇ ਸਿਸਲੀ ਨੇ ਫਰਿੱਜ ਨੂੰ ਭਰਿਆ ਹੋਵੇ। ਆਹ ਵੇਖ ਮੇਰੀ ਪਸੰਦ ਦੀ ਬੀਅਰ ਸੈਂਟ ਪੌਲੀ ਵੀ ਇਹ ਖਰੀਦ ਲਿਆਈ ਸੀ। ਆਹ ਤਾਂ ਹੱਦ ਹੀ ਹੋ ਗਈ। ਸ਼ਾਇਦ ਰਾਤ ਮੈਂ ਬਹੁਤ ਵੱਡੀ ਗਲਤੀ ਕਰ ਬੈਠਾ। ਸ਼ਾਇਦ ਮੈਂ ਠੀਕ ਹੀ ਕੀਤਾ, ਕੀ ਪਤਾ ਯਾਰ। ਦੁਨੀਆ ਵਿੱਚ ਚੰਗਾ ਕੀ ਹੈ ਤੇ ਮੰਦਾ ਕੀ, ਇਹ ਵੀ ਬੜੀ ਵਾਰ ਬੁਝਾਰਤ ਹੀ ਬਣ ਜਾਂਦਾ ਹੈ। ਉਸਨੇ ਸਟ੍ਰਾਬੇਰੀ ਦਾ ਜੈਮ ਤੇ ਪੀਨਟ ਬਟਰ ਲਾ ਕੇ ਇੱਕ ਸੈਂਡਵਿਚ ਬਣਾ ਕੇ ਖਾਧੀ ਤੇ ਨਾਲ ਟਮਾਟਰ ਦਾ ਰਸ ਪੀਤਾ। ਫਿਰ ਉਹ ਟੀਵੀ ਵੇਖਣ ਲੱਗ ਪਿਆ। ਪੂਰੇ 1 ਵਜੇ ਸਿਸਲੀ ਦਾ ਫੋਨ ਆਇਆ ਤੇ ਬੜੀ ਤਲਖ ਆਵਾਜ਼ ਵਿੱਚ ਉਸਨੇ ਕਮਲ ਨੂੰ ਆਖਿਆ, ਮੈਂ ਚਾਹੁੰਦੀ ਹਾਂ ਕਿ ਤੂੰ ਮੇਰੇ ਕਮਰੇ ਚੋਂ ਉਦੋਂ ਤੱਕ ਜਾ ਚੁੱਕਾ ਹੋਵੇਂ ਜਦੋਂ ਮੈਂ 5:30 ਵਜੇ ਘਰ ਆਵਾਂ। ਹੁਣ ਤੂੰ ਇੰਜ ਸਮਝਣਾ ਕਿ ਆਪਾਂ ਕਦੇ ਮਿਲੇ ਹੀ ਨਹੀਂ। ਬਸ ਅੱਜ ਤੋਂ ਇਹੋ ਸਮਝਣਾ। ਕਿਰਪਾ ਕਰਕੇ ਜਾਣ ਲੱਗਿਆਂ ਦਰਵਾਜ਼ੇ ਦੇ ਬਟਨ ਨੂੰ ਅੰਦਰੋਂ ਉੱਤੇ ਕਰ ਦੇਵੀਂ ਤੇ ਦਰਵਾਜ਼ਾ ਬੰਦ ਕਰ ਦੇਣਾ। ਨਾ ਤੂੰ ਕੁਝ ਮੈਨੂੰ ਪੁੱਛਣਾ, ਨਾ ਮੈਂ ਤੈਨੂੰ ਕੁਝ ਪੁੱਛਣਾ ਤੇ ਨਾ ਮੈਂ ਹੁਣ ਤੇਰੀ ਕੋਈ ਗੱਲ ਸੁਣਨੀ ਹੈ। ਸ਼ੁਭ ਦਿਨ। ਉਹ ਕੁਝ ਬੋਲਣ ਹੀ ਲੱਗਿਆ ਸੀ ਕਿ ਸਿਸਲੀ ਨੇ ਫੋਨ ਕੱਟ ਦਿੱਤਾ। ਕੁਝ ਦੇਰ ਬੈਠਾ ਉਹ ਸਿਸਲੀ ਦੇ ਇੰਨੇ ਸਖਤ ਭਰੇ ਸ਼ਬਦਾਂ ਬਾਰੇ ਸੋਚਦਾ ਰਿਹਾ। ਇੱਕਦਮ ਇੰਨਾ ਗੁੱਸਾ ਯਾਰ, ਕੀ ਇਹ ਉਹ ਔਰਤ ਹੈ ਜਿਸ ਦਾ ਚਿਹਰਾ ਮੁਸਕਰਾਹਟ ਨਾਲ ਕਿੰਨਾ ਦਿਲਕਸ਼ ਬਣ ਜਾਂਦਾ ਸੀ?
ਇਹਦਾ ਇਹ ਗੁੱਸਾ ਵਕਤੀ ਨਹੀਂ, ਇੱਥੇ ਹੋ ਸਕਦਾ ਕਿ ਇਹਨੂੰ ਆਪਣੇ ਸਵੈਮਾਨ ਦੇ ਨਾਲ ਟਰੀਨਾ ਤੋਂ ਵੀ ਨਫ਼ਰਤ ਹੋ ਗਈ ਹੋਵੇ। ਹੱਦ ਹੋ ਗਈ ਯਾਰ ਇਹ ਤਾਂ। ਕੀ ਹੁਣ ਇੱਥੋਂ ਜਾਇਆ ਹੀ ਜਾਵੇ ਜਾਂ ਜਦੋਂ ਸਿਸਲੀ ਵਾਪਸ ਘਰ ਆਵੇ ਤਦ ਉਸ ਨੂੰ ਪਿਆਰ ਨਾਲ ਸਮਝਾਇਆ ਜਾਵੇ। ਪਰ ਫਿਰ ਹੁਣੇ ਫੋਨ ਉੱਤੇ ਅਤੇ ਪਿਛਲੀ ਰਾਤ ਸਿਸਲੀ ਵੱਲੋਂ ਉਸ ਪ੍ਰਤੀ ਵਿਖਾਇਆ ਹੋਇਆ ਗੁੱਸਾ ਉਹਨੂੰ ਯਾਦ ਆਇਆ। ਉਸਨੇ ਤਾਂ ਹੁਣ ਤੀਕ ਸਿਸਲੀ ਦੇ ਮਿੱਠੇ ਬੋਲ ਤੇ ਵਧੀਆ ਸਲੀਕੇ ਹੀ ਵੇਖੇ ਸੀ। ਪਿਛਲੀ ਰਾਤ ਉਸਨੇ ਪਹਿਲੀ ਵਾਰ ਉਸ ਅੰਦਰ ਇੰਨਾ ਗੁੱਸਾ ਵੇਖਿਆ ਸੀ ਤੇ ਸੀਰਤ ਵਰਗੀ ਬੇਰੁਖੀ। ਇੰਜ ਉਸ ਅੰਦਰ ਸਿਸਲੀ ਦਾ ਡਰ ਫੇਰ ਘਰ ਕਰਨ ਲੱਗਾ। ਉਸਨੇ ਫਿਰ ਸਿਸਲੀ ਨੂੰ ਫੋਨ ਕੀਤਾ, ਸਿਰਫ ਇਹ ਪੁੱਛਣ ਲਈ ਕਿ ਆਖਰ ਉਸਨੇ ਐਡਾ ਵੱਡਾ ਕੀ ਗੁਨਾਹ ਕਰ ਦਿੱਤਾ ਸੀ। ਪਰ ਸਿਸਲੀ ਨੇ ਫੋਨ ਨਾ ਚੁੱਕਿਆ। ਉਹਨੇ ਇੰਜ 4 ਵਾਰ ਉਸ ਨੂੰ ਫੋਨ ਕੀਤਾ, ਪਰ ਸਿਸਲੀ ਨੇ ਉਹਦਾ ਫੋਨ ਨਾ ਚੁੱਕਿਆ। ਉਹ ਸੋਚਣ ਲੱਗਾ, ਸ਼ਾਇਦ ਮੇਰੇ ਫੋਨ ਉੱਤੇ ਇਸ ਨੇ ਰੋਕ ਹੀ ਲਾ ਦਿੱਤੀ ਹੋਵੇ। ਆਹ ਤਾਂ ਬੜੀ ਅਜੀਬ ਗੱਲ ਹੈ। ਚਲੋ ਉਹਦੀ ਮਰਜ਼ੀ, ਜਿੰਨੀ ਨਿਭ ਗਈ ਉਹ ਵਧੀਆ, ਬਸ ਦੁਨੀਆ ਰੰਗ ਬਰੰਗੀ। ਫਿਰ ਉਸਨੇ ਆਪਣਾ ਟਿਕਟ ਵੇਖਿਆ। ਉਸ ਦੀ ਵਾਪਸੀ ਦੀ ਫਲਾਈਟ ਵਿੱਚ ਅਜੇ 3 ਦਿਨ ਪਏ ਸੀ, ਕਿਉਂਕਿ 4 ਦਿਨ ਸਿਸਲੀ ਕੋਲ ਗੁਜ਼ਾਰਨ ਲਈ ਹੀ ਤਾਂ ਉਹ ਆਇਆ ਸੀ। ਹੁਣ ਉਸ ਨੂੰ ਉੱਥੋਂ ਜਾਣਾ ਪੈਣਾ ਸੀ, ਕਿਉਂਕਿ ਉਸ ਨੂੰ ਇਹ ਲੱਗਣ ਲੱਗ ਪਿਆ ਕਿ ਜੇ ਉਹ ਉਸ ਨੂੰ ਉਡੀਕਣ ਲੱਗ ਪਿਆ ਤੇ ਇੱਥੋਂ ਉਹ ਨਾ ਗਿਆ ਤਦ ਹੋ ਸਕਦਾ ਕਿ ਸਿਸਲੀ ਉਸ ਨਾਲ ਹੋਰ ਵੀ ਬੁਰੀ ਕਰੇ। ਜ਼ਰਾ ਸੋਚ ਕੇ ਉਹਨੇ ਏਅਰਲਾਈਨਸ ਵਾਲਿਆਂ ਨਾਲ ਗੱਲ ਕੀਤੀ। ਉਹ ਕੁਝ ਫੀਸ ਲੈ ਕੇ ਉਹਨੂੰ ਦੂਸਰੇ ਦਿਨ ਸਵੇਰ ਦੀ ਫਲਾਈਟ ਦੇਣ ਲਈ ਮੰਨ ਗਏ। ਉਸ ਦਾ ਮਨ ਇੱਕ ਵਾਰ ਫੇਰ ਕੀਤਾ ਕਿ ਉਹ ਸਿਸਲੀ ਨੂੰ ਇੱਕ ਵਾਰ ਜ਼ਰੂਰ ਮਿਲੇ, ਪਰ ਦੂਸਰੇ ਪਾਲੀ ਸਿਸਲੀ ਦਾ ਬੁਰਾ ਵਤੀਰਾ ਯਾਦ ਆਉਣ ਕਰਕੇ ਉਹਨੇ ਉੱਥੋਂ ਤੁਰ ਜਾਣ ਨੂੰ ਹੀ ਠੀਕ ਸਮਝਿਆ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।